ਬੇਟੇ ਦੀ ਜੌਬ ਬੜੀ ਅੱਛੀ ਲੱਗ ਗਈ। ਹਸਬੈਂਡ ਦੇ ਵੀ ਥੋੜਾ ਜਿਹਾ ਪ੍ਰੋਬਲਮ ਆ ਰਹੀ ਸੀ, ਉਹ ਵੀ ਠੀਕ ਹੋ ਗਿਆ। ਸਾਰੀ ਪ੍ਰੋਬਲਮ ਮਤਲਬ ਜਾਂਦੇ ਹੀ ਠੀਕ ਹੋ ਜਾਂਦੀ। ਘਰੇ ਸੰਗਤ ਸਭ ਨੂੰ ਲੈ ਕੇ ਆਉਂਦੇ ਹਾਂ ਅਸੀਂ, ਤਿੰਨ ਚਾਰ ਆਟੋ ਆਉਂਦੇ ਨੇ ਸਾਡੇ। ਪਹਿਲੇ ਕੱਲੀ ਆਉਂਦੀ ਸੀ, ਘਬਰਾ ਵੀ ਜਾਂਦੀ ਸੀ, ਹੁਣ ਸਾਰੇ ਤਿੰਨ ਚਾਰ ਆਟੋ ਭਰ ਕੇ ਆਉਂਦੇ ਨੇ। ਦੇਖ ਰਹੇ ਹੋ ਕਿਤਨੀ ਬਾਰਿਸ਼ ਹੁੰਦੀ ਹੈ, ਤਾਂ ਵੀ ਬ- ਸਾਰੇ ਟਿੱਕੇ ਰਹਿੰਦੇ ਨੇ, ਹਨਾ। ਔਰ ਕੋਈ ਵੀ ਪ੍ਰੋਬਲਮ ਵੀ ਆ ਰਹੀ, ਜਿਵੇਂ ਬਾੜ, ਦੂਰੋਂ ਦੂਰੋਂ ਸਾਰੀ ਸੰਗਤ ਆ ਰਹੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਨਾਮ ਹੈ?
ਮੇਰਾ ਨਾਮ ਮੇਰਾ ਨਾਮ ਦਲਜੀਤ ਕੌਰ ਹੈ।
ਅੱਜ ਕਿਹੜੀ ਜਗ੍ਹਾ ਆਏ ਹੋ?
ਅਸੀਂ ਭਾਈ ਰਣਧੀਰ ਸਿੰਘ ਨਗਰ ਤੋਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਬਾਬਾ ਜੀ?
ਬਸ ਬਾਬਾ ਜੀ ਦੀ ਕਿਰਪਾ ਵਰਸਦੀ ਪਈ ਹੈ, ਤੁਸੀਂ ਦੇਖਦੇ ਹੀ ਪਏ ਹੋ। ਜਿਤਨੀ ਦੇਖ ਰਹੇ ਹੋ ਕਿਤਨੀ ਬਾਰਿਸ਼ ਹੁੰਦੀ ਹੈ, ਤਾਂ ਵੀ ਬ- ਸਾਰੇ ਟਿੱਕੇ ਰਹਿੰਦੇ ਨੇ, ਹਨਾ। ਔਰ ਕੋਈ ਵੀ ਪ੍ਰੋਬਲਮ ਵੀ ਆ ਰਹੀ, ਜਿਵੇਂ ਬਾੜ, ਦੂਰੋਂ ਦੂਰੋਂ ਸਾਰੀ ਸੰਗਤ ਆ ਰਹੀ, ਕੋਈ ਫਗਵਾੜੇ ਤੋਂ, ਅ, ਜਲੰਧਰ ਤੋਂ, ਸਾਰੇ ਆਉਂਦੇ ਹੈ।
ਬਾਬਾ ਜੀ ਦੀ ਕਿਹੜੀ ਮਨੋਕਾਮਨਾ ਤੁਹਾਡੀ ਪੂਰੀ ਕੀਤੀ?
ਬਾਬਾ ਜੀ ਦੀ ਸਾਰੀ ਮਨੋਕਾਮਨਾ ਪੂਰੀ ਕਰਦੇ ਨੇ ਬਾਬਾ ਜੀ। ਕੋਈ ਜ਼ਰੂਰੀ ਹਾਂ, ਬ- ਬੇਟੇ ਦੀ ਜੌਬ ਬੜੀ ਅੱਛੀ ਲੱਗ ਗਈ।
ਸੰਗਤ ਨੂੰ
ਹਸਬੈਂਡ ਦੇ ਵੀ ਥੋੜਾ ਜਿਹਾ ਪ੍ਰੋਬਲਮ ਆ ਰਹੀ ਸੀ, ਉਹ ਵੀ ਠੀਕ ਹੋ ਗਿਆ। ਸਾਰੀ ਪ੍ਰੋਬਲਮ ਮਤਲਬ ਜਾਂਦੇ ਹੀ ਠੀਕ ਹੋ ਜਾਂਦੀ ਹੈ।
ਕਿੰਨੀ ਦੇਰ ਤੋਂ ਆ ਰਹੇ ਆ ਇੱਥੇ?
ਅਸੀਂ ਜਦੋਂ Gurdwara ਸਾਹਿਬ ਬਣਿਆ ਸੀ, ਉਦੋਂ ਦੇ ਹੀ ਆ ਰਹੇ ਹਾਂ।
ਜੀ।
ਹਾਂਜੀ।
ਜਿਹੜੀ ਘਰੇ ਸੰਗਤ ਬੈਠੀ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਘਰੇ ਸੰਗਤ ਸਭ ਨੂੰ ਲੈ ਕੇ ਆਉਂਦੇ ਹਾਂ ਅਸੀਂ, ਤਿੰਨ ਚਾਰ ਆਟੋ ਆਉਂਦੇ ਨੇ ਸਾਡੇ। ਕੋਈ ਨਹੀਂ, ਮਤਲਬ ਮੈਂ ਪਹਿਲੇ ਕੱਲੀ ਆਉਂਦੀ ਸੀ, ਘਬਰਾ ਵੀ ਜਾਂਦੀ ਸੀ, ਹੁਣ ਸਾਰੇ ਤਿੰਨ ਚਾਰ ਆਟੋ ਭਰ ਕੇ ਆਉਂਦੇ ਨੇ। ਬਾਕੀ ਵੀ ਜੋ ਦੇਖਦੇ ਹੋਣਗੇ, ਉਹਨਾਂ ਦੀ ਆਸ ਤੇ ਹੁੰਦੀ ਹੈ ਨਾ। ਤਿੰਨ ਚਾਰ ਆਟੋ ਆ ਗਏ, ਸਮਝੋ ਸਾਡਾ ਮਹੱਲਾ ਹੀ ਆ ਗਿਆ ਇੱਧਰ, ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਨਾਮ ਹੈ?
ਮੇਰਾ ਨਾਮ ਮੇਰਾ ਨਾਮ ਦਲਜੀਤ ਕੌਰ ਹੈ।
ਅੱਜ ਕਿਹੜੀ ਜਗ੍ਹਾ ਆਏ ਹੋ?
ਅਸੀਂ ਭਾਈ ਰਣਧੀਰ ਸਿੰਘ ਨਗਰ ਤੋਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਬਾਬਾ ਜੀ?
ਬਸ ਬਾਬਾ ਜੀ ਦੀ ਕਿਰਪਾ ਵਰਸਦੀ ਪਈ ਹੈ, ਤੁਸੀਂ ਦੇਖਦੇ ਹੀ ਪਏ ਹੋ। ਜਿਤਨੀ ਦੇਖ ਰਹੇ ਹੋ ਕਿਤਨੀ ਬਾਰਿਸ਼ ਹੁੰਦੀ ਹੈ, ਤਾਂ ਵੀ ਬ- ਸਾਰੇ ਟਿੱਕੇ ਰਹਿੰਦੇ ਨੇ, ਹਨਾ। ਔਰ ਕੋਈ ਵੀ ਪ੍ਰੋਬਲਮ ਵੀ ਆ ਰਹੀ, ਜਿਵੇਂ ਬਾੜ, ਦੂਰੋਂ ਦੂਰੋਂ ਸਾਰੀ ਸੰਗਤ ਆ ਰਹੀ, ਕੋਈ ਫਗਵਾੜੇ ਤੋਂ, ਅ, ਜਲੰਧਰ ਤੋਂ, ਸਾਰੇ ਆਉਂਦੇ ਹੈ।
ਬਾਬਾ ਜੀ ਦੀ ਕਿਹੜੀ ਮਨੋਕਾਮਨਾ ਤੁਹਾਡੀ ਪੂਰੀ ਕੀਤੀ?
ਬਾਬਾ ਜੀ ਦੀ ਸਾਰੀ ਮਨੋਕਾਮਨਾ ਪੂਰੀ ਕਰਦੇ ਨੇ ਬਾਬਾ ਜੀ। ਕੋਈ ਜ਼ਰੂਰੀ ਹਾਂ, ਬ- ਬੇਟੇ ਦੀ ਜੌਬ ਬੜੀ ਅੱਛੀ ਲੱਗ ਗਈ।
ਸੰਗਤ ਨੂੰ
ਹਸਬੈਂਡ ਦੇ ਵੀ ਥੋੜਾ ਜਿਹਾ ਪ੍ਰੋਬਲਮ ਆ ਰਹੀ ਸੀ, ਉਹ ਵੀ ਠੀਕ ਹੋ ਗਿਆ। ਸਾਰੀ ਪ੍ਰੋਬਲਮ ਮਤਲਬ ਜਾਂਦੇ ਹੀ ਠੀਕ ਹੋ ਜਾਂਦੀ ਹੈ।
ਕਿੰਨੀ ਦੇਰ ਤੋਂ ਆ ਰਹੇ ਆ ਇੱਥੇ?
ਅਸੀਂ ਜਦੋਂ Gurdwara ਸਾਹਿਬ ਬਣਿਆ ਸੀ, ਉਦੋਂ ਦੇ ਹੀ ਆ ਰਹੇ ਹਾਂ।
ਜੀ।
ਹਾਂਜੀ।
ਜਿਹੜੀ ਘਰੇ ਸੰਗਤ ਬੈਠੀ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਘਰੇ ਸੰਗਤ ਸਭ ਨੂੰ ਲੈ ਕੇ ਆਉਂਦੇ ਹਾਂ ਅਸੀਂ, ਤਿੰਨ ਚਾਰ ਆਟੋ ਆਉਂਦੇ ਨੇ ਸਾਡੇ। ਕੋਈ ਨਹੀਂ, ਮਤਲਬ ਮੈਂ ਪਹਿਲੇ ਕੱਲੀ ਆਉਂਦੀ ਸੀ, ਘਬਰਾ ਵੀ ਜਾਂਦੀ ਸੀ, ਹੁਣ ਸਾਰੇ ਤਿੰਨ ਚਾਰ ਆਟੋ ਭਰ ਕੇ ਆਉਂਦੇ ਨੇ। ਬਾਕੀ ਵੀ ਜੋ ਦੇਖਦੇ ਹੋਣਗੇ, ਉਹਨਾਂ ਦੀ ਆਸ ਤੇ ਹੁੰਦੀ ਹੈ ਨਾ। ਤਿੰਨ ਚਾਰ ਆਟੋ ਆ ਗਏ, ਸਮਝੋ ਸਾਡਾ ਮਹੱਲਾ ਹੀ ਆ ਗਿਆ ਇੱਧਰ, ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਨਾਮ ਹੈ?
ਮੇਰਾ ਨਾਮ ਮੇਰਾ ਨਾਮ ਦਲਜੀਤ ਕੌਰ ਹੈ।
ਜੀ, ਅੱਜ ਕਿਹੜੀ ਜਗ੍ਹਾ ਆਏ ਹੋ?
ਅਸੀਂ ਭਾਈ ਰਣਧੀਰ ਸਿੰਘ ਨਗਰ ਤੋਂ।
ਕੀ ਕਹਿਣਾ ਚਾਹੁੰਦੇ ਆ ਅੱਜ ਬਾਬਾ ਜੀ?
ਬਸ ਬਾਬਾ ਜੀ ਦੀ ਕਿਰਪਾ ਵਰਸਦੀ ਪਈ ਹੈ, ਤੁਸੀਂ ਦੇਖਦੇ ਹੀ ਪਏ ਹੋ, ਜਿਤਨੀ ਦੇਖ ਰਹੇ ਹੋ ਕਿਤਨੀ ਬਾਰਿਸ਼ ਹੁੰਦੀ ਹੈ, ਤਾਂ ਵੀ ਬਾ- ਸਾਰੇ ਟਿੱਕੇ ਰਹਿੰਦੇ ਨੇ, ਹਨਾ। ਔਰ ਕੋਈ ਵੀ ਪ੍ਰੋਬਲਮ ਵੀ ਆ ਰਹੀ, ਜਿਵੇਂ ਬਾੜ, ਦੂਰੋਂ ਦੂਰੋਂ ਸਾਰੀ ਸੰਗਤ ਆ ਰਹੀ, ਕੋਈ ਫਗਵਾੜੇ ਤੋਂ, ਅਹ ਜਲੰਧਰ ਤੋਂ, ਸਾਰੇ ਆਉਂਦੇ ਹੈ।
ਬਾਬਾ ਜੀ ਦੀ ਕਿਹੜੀ ਮਨੋਕਾਮਨਾ ਤੁਹਾਡੀ ਪੂਰੀ ਕੀਤੀ?
ਬਾਬਾ ਜੀ ਦੀ ਸਾਰੀ ਮਨੋਕਾਮਨਾ ਪੂਰੀ ਕਰਦੇ ਨੇ ਬਾਬਾ ਜੀ। ਕੋਈ ਜ਼ਰੂਰੀ ਹਾਂ, ਬ- ਬੇਟੇ ਦੀ ਜੌਬ ਬੜੀ ਅੱਛੀ ਲੱਗ ਗਈ, ਹਸਬੈਂਡ ਦੇ ਵੀ ਥੋੜਾ ਜਿਹਾ ਪ੍ਰੋਬਲਮ ਆ ਰਹੀ ਸੀ, ਉਹ ਵੀ ਠੀਕ ਹੋ ਗਿਆ।
ਇਹ ਸੰਗਤ ਨੂੰ ਦੱਸੋ।
ਸਾਰੀ ਪ੍ਰੋਬਲਮ ਮਤਲਬ ਜਾਂਦੇ ਹੀ ਠੀਕ ਹੋ ਜਾਂਦੀ ਹੈ।
ਕਿੰਨੀ ਦੇਰ ਤੋਂ ਆ ਰਹੇ ਆ ਇੱਥੇ?
ਅਸੀਂ ਜਦੋਂ Gurdwara ਸਾਹਿਬ ਬਣਿਆ ਸੀ, ਉਦੋਂ ਦੇ ਹੀ ਆ ਰਹੇ ਹਾਂ।
ਜੀ।
ਹਾਂਜੀ।
ਜਿਹੜੀ ਘਰੇ ਸੰਗਤ ਬੈਠੀ, ਉਹਨੂੰ ਕੀ ਕਹਿਣਾ ਚਾਹੁੰਦੇ?
ਘਰੇ ਸੰਗਤ ਸਭ ਨੂੰ ਲੈ ਕੇ ਆਉਂਦੇ ਹਾਂ ਅਸੀਂ, ਤਿੰਨ ਚਾਰ ਆਟੋ ਆਉਂਦੇ ਨੇ ਸਾਡੇ।
ਠੀਕ ਹੈ।
ਕੋਈ ਨਹੀਂ, ਮਤਲਬ ਮੈਂ ਪਹਿਲੇ ਇਕੱਲੀ ਆਉਂਦੀ ਸੀ, ਘਬਰਾ ਵੀ ਜਾਂਦੀ ਸੀ।
ਠੀਕ ਹੈ।
ਹੁਣ ਸਾਰੇ ਤਿੰਨ ਚਾਰ ਆਟੋ ਭਰ ਕੇ ਆਉਂਦੇ ਨੇ। ਬਾਕੀ ਵੀ ਜੋ ਦੇਖਦੇ ਹੋਣਗੇ, ਉਹਨਾਂ ਦੀ ਆਸ ਤੇ ਹੁੰਦੀ ਹੈ ਨਾ। ਤਿੰਨ ਚਾਰ ਆਟੋ ਆ ਗਏ, ਸਮਝੋ ਸਾਡਾ ਮਹੱਲਾ ਹੀ ਆ ਗਿਆ ਇੱਧਰ, ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।